Meeting ਹੋਵੇਗੀ। ਸਿਹਤ ਬੀਮੇ ਤੇ ਘਟਾਇਆ ਜਾ ਸਕਦਾ ਹੈ ਟੈਕਸ। Online Gaming Tax ਤੇ ਵੀ ਕੀਤੀ ਜਾਵੇਗੀ ਚਰਚਾ। ਪੰਜਾਬ ਦੇ ਵਿੱਤ ਮੰਤਰੀ Harpal Cheema ਇਸ Meeting ਦੇ ਵਿੱਚ ਸ਼ਾਮਿਲ ਹੋਣਗੇ। ਸੋ ਅੱਜ GST Council ਦੀ Meeting ਹੈ ਜਿਹੜੀ ਕਿ ਹੋਣ ਜਾ ਰਹੀ ਹੈ। ਅੱਜ ਦਿੱਲੀ ਦੇ ਵਿੱਚ ਇਹ Meeting ਹੋਵੇਗੀ, ਜਿੱਥੇ ਕਿ ਪੰਜਾਬ ਦੇ ਵਿੱਤ ਮੰਤਰੀ Harpal Cheema ਵੀ ਇਸ Meeting ਦੇ ਵਿੱਚ ਸ਼ਾਮਿਲ ਹੋਣਗੇ। ਬੇਹੱਦ ਅਹਿਮ ਖਬਰ, ਜਿੱਥੇ ਕਿ ਅੱਜ GST Council ਦੀ ਬੈਠਕ ਹੋਣ ਜਾ ਰਹੀ ਹੈ। ਇਹ 54ਵੀਂ ਬੈਠਕ ਹੈ ਜਿਹੜੀ ਕਿ ਹੋਣ ਜਾ ਰਹੀ ਹੈ। ਸਾਰੇ ਹੀ ਰਾਜਾਂ ਦੇ ਜਿਹੜੇ ਕਿ ਵਿੱਤ ਮੰਤਰੀ ਇਸ Meeting ਦੇ ਵਿੱਚ ਸ਼ਾਮਿਲ ਹੋਣਗੇ ਤੇ ਪੰਜਾਬ ਦੇ ਵਿੱਤ ਮੰਤਰੀ Harpal Cheema ਵੀ ਇਸ ਬੈਠਕ ਦੇ ਵਿੱਚ ਸ਼ਾਮਿਲ ਹੋਣਗੇ। ਸਿਹਤ ਬੀਮੇ ਤੇ ਘਟਾਇਆ ਜਾ ਸਕਦਾ ਹੈ ਟੈਕਸ। ਸੋ Online Gaming Tax ਤੇ ਵੀ ਕੀਤੀ ਜਾਵੇਗੀ ਚਰਚਾ। ਜਿਹੜੀ ਜਿਹੜੀ GST ਲੱਗਦੀਆਂ ਨੇ ਗੇਮਿੰਗ ਤੇ ਵੀ, ਤੇ ਉਸ ਤੇ ਵੀ ਜਿਹੜੇ ਕਿ ਇਹ ਚਰਚਾ ਕੀਤੀ ਜਾਵੇਗੀ। ਕਈ ਵੱਡੇ ਫੈਸਲੇ ਜਿਹੜੇ ਕਿ ਲਏ ਜਾ ਸਕਦੇ ਨੇ। ਵਿੱਤ ਮੰਤਰੀ ਨਿਰਮਲਾ ਸੀਤਾਰਮਣ ਇਸ ਬੈਠਕ ਦੀ ਪ੍ਰਧਾਨਗੀ ਕਰਨਗੇ ਤੇ ਸਾਰੇ ਹੀ ਰਾਜਾਂ ਦੇ ਵਿੱਤ ਮੰਤਰੀ ਸ਼ਾਮਿਲ ਹੋਣਗੇ ਇਸ Meeting ਦੇ ਵਿੱਚ। ਤੇ GST Council ਦੀ ਅੱਜ 54ਵੀਂ Meeting. ਸੋ ਕੁਲਵੀਰ ਦੀਵਾਨ ਸਾਡੇ ਨਾਲ ਜੁੜ ਚੁੱਕੇ ਨੇ ਜਾਣਕਾਰੀ ਦੇ ਲਈ। ਸੋ ਕੁਲਵੀਰ, ਅੱਜ ਇਹ ਬੈਠਕ ਹੋਣ ਜਾ ਰਹੀ ਹੈ, ਵਿਸ਼ੇਸ਼ ਚਰਚਾ ਕੀਤੀ ਜਾ ਸਕਦੀ ਹੈ GST ਤੇ ਟੈਕਸ ਵੀ ਘਟਾਇਆ ਜਾ ਸਕਦਾ ਹੈ। ਸੋ ਹੋਰ ਕੀ ਜਾਣਕਾਰੀ ਤੁਹਾਡੇ ਕੋਲ?
ਬਿਲਕੁਲ, ਜਿਹੜੀ ਸੈਂਟਰ ਸਰਕਾਰ ਹੈ ਉਹ GST 80 ਦੇ ਕਿਉਂਕਿ ਸੈਂਟਰਲਾਈਜ਼ ਕਰ ਦਿੱਤਾ ਗਿਆ GST ਨੂੰ, ਤਾਂ ਇਸ ਕਰਕੇ ਇਹ ਮੀਟਿੰਗਾਂ ਜਿਹੜੀਆਂ ਹੈਗੀਆਂ ਉਹ ਕੇਂਦਰ ਵੱਲੋਂ ਲਿੱਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਹਰ ਸੂਬੇ ਦੇ ਵਿੱਤ ਮੰਤਰੀ ਜਿਹੜੇ ਹੈਗੇ ਨੇ ਉਹ ਭਾਗ ਲੈਂਦੇ ਨੇ ਤੇ ਕੇਂਦਰੀ ਵਿੱਤ ਮੰਤਰੀ ਜਿਹੜੇ ਹੈਗੇ ਨੇ ਉਹ ਵੀ ਇਸ Meeting ਦਾ ਜਿਹੜਾ ਹੈਗਾ ਉਹ ਇਸ Meeting ਦੀ ਅਧਿਅਕਸ਼ਤਾ ਕਰਦੇ ਨੇ ਤੇ ਹਰ ਸੂਬੇ ਦੇ ਵਿੱਚ ਕੀ ਕੀ ਜ਼ਰੂਰਤਾਂ ਨੇ ਤੇ ਕਿਸ ਤਰ੍ਹਾਂ ਦੇ ਨਾਲ GST ਜਿਹੜੀ ਹੈਗੀ ਕਲੈਕਸ਼ਨ ਹੋ ਰਹੀ ਹੈ ਤੇ ਰਾਜਾਂ ਨੂੰ ਜਿਹੜਾ ਹਿੱਸਾ ਜਾਂਦਾ ਹੈ GST ਦਾ, ਉਸ ਦੀ ਰੇਸ਼ੋ ਜਿਹੜੀ ਹੈਗੀ ਹੈ ਉਹ ਕਿੰਨੀ ਹੈ ਤੇ ਉਸ ਦੇ ਵਿੱਚ ਕੀ ਕੀ ਸੁਧਾਰ ਕਰਨ ਦੇ ਗੁੰਜਾਇਸ਼ਾਂ ਜਿਹੜੀਆਂ ਹੈਗੀਆਂ ਜਾਂ ਫਿਰ ਸਟੇਟ ਦੀ ਕਿਹੜੀ ਕਿਹੜੀ ਮੰਗ ਹੈ, ਇਹ ਸਾਰਾ ਡਿਸਕਸ ਜਿਹੜਾ ਹੈਗਾ ਇਸ Meeting ਦੇ ਵਿੱਚ ਹੁੰਦਾ ਹੈ। ਤਾਂ ਅੱਜ ਵੀ ਇਹ Meeting ਜਿਹੜੀ ਹੈਗੀ ਹੈ ਦਿੱਲੀ ਦੇ ਵਿੱਚ ਹੋਣ ਜਾ ਰਹੀ ਹੈ। ਨਿਰਮਲਾ ਸੀਤਾਰਮਨ ਜਿਹੜੇ ਕਿ ਵਿੱਤ ਮੰਤਰੀ ਨੇ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਤੇ ਪੰਜਾਬ ਵੀ ਇਸ ਦਾ ਹਿੱਸਾ ਬਣਨ ਜਾ ਰਿਹਾ ਹੈ। ਜਾਣਕਾਰੀ ਮਿਲ ਰਹੀ ਹੈ ਕਿ Harpal Cheema ਜਿਹੜੇ ਵਿੱਤ ਮੰਤਰੀ ਨੇ ਪੰਜਾਬ ਦੇ, ਉਹ ਦਿੱਲੀ ਪਹੁੰਚ ਚੁੱਕੇ ਨੇ ਤੇ ਇਸ Meeting ਦਾ ਹਿੱਸਾ ਹੋਣਗੇ ਜੀ।
ਸੋ ਅੱਜ ਬੈਠਕ ਹੋਣ ਜਾ ਰਹੀ ਜਿਹੜੀ ਕਿ ਸਾਰੇ ਰਾਜਾਂ ਦੇ ਵਿੱਤ ਮੰਤਰੀ ਸ਼ਾਮਲ ਹੋਣਗੇ। ਸੋ ਕਈ ਵੱਡੇ ਫੈਸਲੇ ਵੀ ਲਏ ਜਾ ਸਕਦੇ ਨੇ, ਕਿਉਂਕਿ ਸਿਹਤ ਬੀਮੇ ਦੇਖਿਆ ਜਾ ਸਕਦਾ ਕਿ ਟੈਕਸ ਕਾਫੀ ਜ਼ਿਆਦਾ ਲੱਗਦਾ ਹੈ, ਲੋਕਾਂ ਨੂੰ ਕਾਫੀ ਦਿੱਕਤ ਵੀ ਆਉਂਦੀ ਹੈ। ਆਨਲਾਈਨ ਗੇਮਿੰਗ ਤੇ ਵੀ ਜਿਹੜੀ ਕਿ ਟੈਕਸ ਲਗਾਉਣ ਦੀ ਚਰਚਾ ਕੀਤੀ ਜਾ ਰਹੀ ਹੈ।
ਬਿਲਕੁਲ, ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਹਰ ਸੂਬਾ ਆਪਣੀ ਆਰਥਿਕ ਸਥਿਤੀ ਦੇ ਹਿਸਾਬ ਦੇ ਨਾਲ ਇਸ Meeting ਦੇ ਵਿੱਚ ਆਪਣਾ ਪੱਖ ਜਿਹੜਾ ਹੈਗਾ ਉਹ ਰੱਖਦਾ ਹੈ ਤੇ ਜਿਹੜੀਆਂ ਜ਼ਰੂਰਤਾਂ ਹੁੰਦੀਆਂ ਨੇ ਆਰਥਿਕ ਤੌਰ ਤੇ ਹਰ ਸੂਬੇ ਦੀਆਂ, ਉਹ ਇਸ Meeting ਦੇ ਵਿੱਚ ਦੱਸੀਆਂ ਜਾਂਦੀਆਂ ਨੇ ਤਾਂ ਕਿ ਉਸੇ ਮੁਤਾਬਿਕ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੇ ਉਸ ਸਟੇਟ ਵਾਸਤੇ ਬਣ ਸਕਣ। ਕਿਉਂਕਿ ਪੰਜਾਬ ਜਿਹੜਾ ਹੈਗਾ, ਪੰਜਾਬ ਪਿਛਲੇ ਕਾਫੀ ਦਿਨਾਂ ਤੋਂ ਇਹ ਕਿਹਾ ਜਾਵੇ ਕਿ ਆਰਥਿਕ ਪੱਖੋਂ ਓਨਾ ਆਪਣੇ ਆਪ ਨੂੰ ਸਟਰੋਂਗ ਮਹਿਸੂਸ ਨਹੀਂ ਕਰ ਰਿਹਾ ਤੇ ਹਾਲ ਦੇ ਵਿੱਚ ਵੀ ਇੱਕ ਚਿੱਠੀ ਜਿਹੜੀ ਹੈਗੀ ਹੈ ਪੰਜਾਬ ਨੇ ਲਿਖੀ ਹੈ ਕੇਂਦਰ ਨੂੰ ਕਿ ਉਸ ਦੀ ਜਿਹੜੀ ਕਰਜ਼ ਦੀ ਸੀਮਾ ਹੈ ਉਸ ਦੇ ਵਿੱਚ ਬੜ੍ਹੋਤਰੀ ਕੀਤੀ ਜਾਵੇ ਤਾਂ ਕਿ ਪੰਜਾਬ ਦੇ ਜਿਹੜੇ ਖਰਚੇ ਨੇ ਉਹਨਾਂ ਨੂੰ ਮੈਚ ਕੀਤਾ ਜਾ ਸਕੇ, ਉਹਨਾਂ ਨੂੰ ਚਲਾਇਆ ਜਾ ਸਕੇ। ਕਿਉਂਕਿ ਪੰਜਾਬ ਜਿਹੜਾ ਹੈਗਾ ਕੇਂਦਰ ਦੇ ਉੱਤੇ ਕਈ ਆਰੋਪ ਵੀ ਲਗਾ ਰਿਹਾ ਕਿ ਉਸਦਾ NHM ਦਾ ਪੈਸਾ ਜਿਹੜਾ ਹੈਗਾ, RDF ਦਾ ਪੈਸਾ, ਇਸ ਤਰ੍ਹਾਂ ਦੇ ਕਈ ਫੰਡ ਜਿਹੜੇ ਹੈਗੇ ਨੇ ਉਹ ਕੇਂਦਰ ਦੇ ਉੱਤੇ ਰੋਕਣ ਦੇ ਆਰੋਪ ਵੀ ਪੰਜਾਬ ਪਿਛਲੇ ਕਾਫੀ ਦਿਨਾਂ ਤੋਂ ਲਗਾ ਰਿਹਾ, ਜਿਸ ਦੀ ਵਜ੍ਹਾ ਦੇ ਨਾਲ ਪੰਜਾਬ ਦੇ ਵਿੱਚ ਡਿਵੈਲਪਮੈਂਟ ਦੇ ਜਿਹੜੇ ਕੰਮ ਨੇ ਉਹ ਪ੍ਰਭਾਵਿਤ ਹੋ ਰਹੇ ਨੇ ਤੇ ਹੋਰ ਜਿਹੜੇ ਵਿੱਤੀ ਜ਼ਰੂਰਤਾਂ ਨੇ ਸੂਬੇ ਦੀਆਂ, ਉਹ ਪ੍ਰਭਾਵਿਤ ਹੋ ਰਹੀਆਂ ਨੇ। ਤਾਂ ਨਿਸ਼ਚਿਤ ਤੌਰ ਤੇ ਪੰਜਾਬ ਇਸ Meeting ਦੇ ਕਿਉਂਕਿ ਹਿੱਸਾ ਬਣਨ ਜਾ ਰਿਹਾ ਹੈ, ਤਾਂ ਹੋ ਸਕਦਾ ਕਿ ਆਪਣੀਆਂ ਜਿਹੜੀਆਂ ਸਾਰੀਆਂ ਜ਼ਰੂਰਤਾਂ ਨੇ ਉਹ ਇਸ Meeting ਦੇ ਵਿੱਚ ਪ੍ਰਮੁੱਖਤਾ ਦੇ ਨਾਲ ਰੱਖੇ।
ਜੀ ਜੀ ਗੁਰਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ।